ਤੂੰ ਅੱਧੀ ਰਾਤ ਨੂੰ ਲੱਗੀ ਆਂ, ਇਹਨੂੰ ਛੱਡ ਦੇ। ਹਾਂ, ਅੰਨੀ ਹੋਣਾ ਹੀ ਅੱਧੀ ਰਾਤ ਨੂੰ।
ਤੇ ਕਰਾਂਗੇ ਤੇ ਕੁਝ ਖਾਵਾਂਗੇ, ਕੋਈ ਹੀਲਾ ਵਸੀਲਾ ਕਰਾਂਗੇ। ਤੁਸੀਂ ਤਾਂ ਹੁਣ ਵਿਹਲੇ ਬੈਠੇ ਜੇ।
ਓਏ ਉਹ ਤੇ ਚੱਲ ਠੀਕ ਆ।
ਲਕਸ਼ ਦਾ ਫੋਨ ਆ ਗਿਆ ਜੀ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਠੀਕ ਆ, ਅਸੀਂ ਵੀ ਠੀਕ ਠਾਕ। ਕੀ ਫੀਸ ਚਾਹੀਦੀ ਹੈ? ਪੁੱਤ ਤੈਨੂੰ ਪਤਾ ਤੇ ਹੈਗਾ ਵਾ ਪਾਪਾ ਤੇਰੇ ਦੀ ਵੀ ਕੰਪਨੀ ਡੁੱਬ ਗਈ ਆ, ਅਸੀਂ ਤੇ ਆਪ ਬੜੇ ਹੋਏ ਪਰੇਸ਼ਾਨ ਹੋਏ ਪਏ ਆ। ਹੁਣ ਤੈਨੂੰ 2 ਲੱਖ ਰੁਪਈਆ ਚਾਹੀਦਾ? ਤੈਨੂੰ ਕੰਮ ਕਾਰ ਨਹੀਂ ਮਿਲਿਆ ਕੋਈ ਵੀ? ਅਸੀਂ ਹੁਣ ਪੁੱਤ ਤੈਨੂੰ ਕਿੱਥੋਂ ਦਈਏ? ਚੱਲ ਫਿਰ ਵੀ ਅਸੀਂ ਪੁੱਛਦੇ ਹਾਂ ਕਿਸੇ ਕੋਲ, ਪਾਪਾ ਤੇਰੇ ਨੂੰ ਕਹਿੰਦੀ ਆ ਕਿਸੇ ਕੋਲ ਪੁੱਛ ਕੇ ਤੇ ਫਿਰ ਦੱਸਦੇ ਆ ਤੈਨੂੰ। ਚਲ ਠੀਕ, ਓਕੇ।
ਕੀ ਆਂਦਾ?
ਲਕਸ਼ ਦਾ ਫੋਨ ਹੀ, ਉਹ ਫੀਸ ਮੰਗਣ ਡਿਆ ਅੱਜ 2 ਲੱਖ ਰੁਪਈਆ। ਕਹਿੰਦਾ ਮੰਮਾ ਮੈਨੂੰ ਕੰਮ ਨਹੀਂ ਲੱਭਾ ਹਜੇ ਤੱਕ ਤੇ ਮੈਨੂੰ ਫੀਸ ਦਿਓ।
ਮੈਂ ਤੇ ਉਹਦੇ ਸਿਰ ਤੇ ਬੈਠਾ ਵਾਂ ਤੇ ਉਹ ਹਜੇ ਵੀ ਉਹਨੂੰ ਫੀਸ ਚਾਹੀਦੀ ਇੱਥੋਂ ਘਰੋਂ ਹੀ।
ਤੇ ਹੋਰ ਮੈਨੂੰ ਤਾਂ ਲੱਗਦਾ ਅਸੀਂ ਗਲਤੀ ਕੀਤੀ ਲਕਸ਼ ਨੂੰ ਬਾਹਰ ਭੇਜ ਕੇ। NOOR ਹੋਣਾ ਵਾਂਗੂ ਸਗੋਂ ਇੱਥੇ ਰਹਿੰਦੇ ਹਨ, NOOR ਹੋਣੀ ਆਪਣੇ ਇੱਥੇ ਕਰਨ ਡਏ ਕੰਮ ਤੇ ਵਧੀਆ ਨਹੀਂ ਆ, ਉਹ ਸੌਖੀ ਆ, ਅਸੀਂ ਦੁਖੀ ਹੋ ਗਏ ਆ।
ਤੇ ਤੂੰ ਹੀ ਉਦੋਂ ਜਿੱਦ ਫੜੀ ਮੁੰਡੇ ਨੂੰ ਬਾਹਰ ਭੇਜਣਾ, ਮੁੰਡੇ ਬਾਹਰ ਭੇਜਣਾ। ਉਦੋਂ ਇੱਥੇ ਤੈਨੂੰ ਕਿਹਾ ਸੀ ਨਾ ਕਿ ਇੱਥੇ ਕਿਸੇ ਚੱਜ ਦੀ ਥਾਂ ਦੇ ਉੱਤੇ ਲਵਾ ਦਿੰਦੇ, ਕੋਈ ਆਪਣਾ ਕੰਮ ਕਾਰ ਸੈੱਟ ਕਰਾ ਦਿੰਦੇ ਜਾਂ ਆਪਣਾ ਕੋਈ ਕਿਸੇ ਵਧੀਆ ਕੰਪਨੀ ਦੇ ਵਿੱਚ ਉਹਦਾ ਸੈਟਿੰਗ ਕਰਾ ਦਿੰਦੇ। ਉਦੋਂ ਕਾਹਲੀਆਂ ਪਈਆਂ ਸੀ ਕਿ ਬਾਹਰ ਹੀ ਭੇਜਣਾ, ਬਾਹਰ ਹੀ ਭੇਜਣਾ।
ਮੈਨੂੰ ਥੋੜ੍ਹੀ ਪਤਾ ਸੀ ਭੈਣ ਏਦਾਂ ਹੋਣਾ।
ਹੁਣ ਸਾਰਾ ਕੁਝ ਤੇ ਵੇਚ ਵੱਟ ਕੇ ਉਹਨਾਂ ਨੂੰ ਬਾਹਰ ਭੇਜਤਾ ਤੇ ਹੁਣ ਉਹਨੂੰ ਪੈਸੇ ਕਿੱਥੋਂ ਭੇਜਣੇ?
ਹੁਣ ਪੁੱਛ ਲਓ ਕਿਸੇ ਕੋਲੋਂ, ਹੁਣ ਮੁੰਡੇ ਨੂੰ ਭੇਜਣੇ ਤੇ ਹੈਗੇ ਹੀ ਆ, ਪੁੱਛੋ ਹੁਣ ਤੁਸੀਂ ਕਿਸੇ ਨੂੰ, ਪੁੱਛਣੇ ਤੇ ਪੈਣੇ ਹੀ ਆ ਹੁਣ।
ਪੁੱਛਣੇ ਤੇ ਪੈਣੇ ਹੀ ਆ, ਹੁਣ ਮੈਂ ਕਿਹਨੂੰ ਪੁੱਛਾਂ? ਚੱਲ ਵੇਖਦਾ, ਕਰਦਾ ਕਮਲ ਦੇ ਨਾਲ ਗੱਲ, ਜੇ ਉਹ ਮਿਲ ਗਏ ਉਹਦੇ ਕੋਲੋਂ ਤੇ।
ਉਹ ਸਾਨੂੰ ਦੇ ਦੇਣਗੇ, ਅਸੀਂ ਤੇ ਉਹਨਾਂ ਦੇ ਹੱਥ ਤੇ ਮਰੀ ਜੂੰ ਨਹੀਂ ਰੱਖੀ।
ਚੱਲ ਗੱਲ ਕਰਨ 'ਚ ਕੀ ਹਰਜ ਆ, ਨਹੀਂ ਦਊਗਾ ਤੇ ਆ ਜਾਂਗੇ, ਉੱਥੇ ਕੀ ਆ।
ਚਲੋ ਫਿਰ ਹੁਣੇ ਜਾਂਦੇ ਹਾਂ ਆਪਾਂ।
ਚਲੋ।
ਚਲੋ ਮੈਂ ਕੱਪੜੇ ਪਾ ਲੈਂਦੀ ਹਾਂ।
ਕੱਪੜੇ ਕੁਪੜੇ ਨਾ ਪਾ, ਇੱਦਾਂ ਹੀ ਚੱਲ, ਨਾਲ ਹੀ ਤੇ ਘਰ ਹੈ।
ਨਹੀਂ, ਕੱਪੜੇ ਪਾ ਗਈ ਆ।
ਆ ਛੇਤੀ ਕਰੋ, ਕਿੰਨਾ ਟਾਈਮ ਹੋ ਗਿਆ ਵਾ, ਕਿਹੜੇ ਵੇਲੇ ਆਪਾਂ ਜਾਵਾਂਗੇ ਤੇ ਕਿਹੜੇ ਵੇਲੇ ਆਵਾਂਗੇ? ਲੈ ਕਿੱਡਾ ਤਿਆਰ ਹੋਣ ਡਈ ਮੈਡਮ।
ਲੈ ਦੱਸ, ਕਹਿੰਦੇ ਇੰਨਾ ਟੌਰ ਕੱਢਿਆ ਵਾ। ਮਹਾ ਮਹਾ ਤੇ ਮੇਰੇ ਪੁੱਤ ਨੌਕਰੀਆਂ ਤੇ ਲੱਗੇ ਆ। ਨਾਲੇ NOOR ਕਹਿੰਦਾ ਸੀ ਮੰਮਾ ਜੀ ਤੁਸੀਂ ਪਾਟੇ ਪੁਰਾਣੇ ਨਾ ਸੂਟ ਪਾਇਆ ਕਰੋ, ਵਧੀਆ ਵਧੀਆ ਸੂਟ ਪਾਇਆ ਕਰੋ।
ਉਹ ਚੱਲ ਠੀਕ ਆ, ਮੰਨਿਆ ਤੇਰੇ ਪੁੱਤ ਨੌਕਰੀਆਂ ਤੇ ਲੱਗ ਗਏ ਆ, ਚਲੋ ਚੱਲੀਏ ਮੁੜ ਕੇ ਵਿਆਹ ਦੇ ਵਿੱਚ ਦਿਨ ਕਿਹੜੇ ਰਹਿ ਗਏ ਆ। ਮੰਮੀ ਜੀ ਆ ਜਾਓ।
ਮੈਂ ਕਿਹੜਾ ਮੇਕਅਪ ਕਰਨਾ ਜਿਹੜਾ ਟਾਈਮ ਲਾਉਣਾ, ਤੁਸੀਂ ਟਾਈਮ ਲਾਉਣ ਡਏ।
ਚਲ ਆਓ, ਚਾਬੀ ਕਿੱਥੇ ਗੱਡੀ ਦੀ?
ਆਵੇ ਚਾਬੀ ਟੰਗੀ।
ਚਲੋ ਆਓ ਫਿਰ।
ਚਲੋ ਚਲੋ, ਗੱਡੀ ਕੱਢੋ ਬਾਹਰ।
ਉਹ ਦਰਵਾਜ਼ਾ ਖੋਲੋ। ਤੁਸੀਂ ਮੰਮੀ ਇੱਥੇ ਬਹਿ ਜਾਓ ਵਿੱਚ ਗੱਡੀ ਦੇ, ਨਹੀਂ ਤੇ।
ਚੱਲ ਇੱਥੇ ਬਹਿ ਜਾ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਰਾਜ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਠੀਕ ਠਾਕ।
ਆ ਜਾਓ ਭਾਜੀ, ਆ ਜਾਓ, ਅੰਦਰ ਆ ਜਾਓ।
ਹਾਂ ਪੁੱਤੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਇਕੱਲੇ ਕਿਤੇ ਲੱਗਦਾ ਹੈ?
ਉਹ ਹਾਂਜੀ, ਉਹ ਨਾ ਦੋਸਤ ਮੇਰਾ ਤੇ ਉਹਦੇ ਮੁੰਡੇ ਦਾ ਵਿਆਹ ਸੀ। ਆ ਜਾਓ ਤੁਸੀਂ ਤੇ ਉਹਦੇ ਵਿਆਹ ਦੇ।
ਚੱਲ ਅਸੀਂ ਬਾਅਦ ਚੋਂ ਆ ਜਾਂਦੇ, ਕੋਈ ਨਹੀਂ।
ਉਹ ਨਹੀਂ ਨਹੀਂ ਕੋਈ ਨਹੀਂ, ਆ ਜਾਓ ਤੁਸੀਂ, ਚੱਲ ਜਾਂਗੇ ਫੇਰ ਚੱਲ ਜਾਂਗੇ।
ਕਰ ਆਓ ਤੁਸੀਂ ਸ਼ਾਪਿੰਗ।
ਉਹ ਮੈਂ ਕਿਹਾ ਕੋਈ ਗੱਲ ਹੀ ਨਹੀਂ, ਆ ਜਾਓ। ਬੂਹਾ ਢੋ ਦੇਣਾ ਸੀ ਰਾਜ।
ਹਾਂਜੀ ਢੋਤਾ ਹੈ।
ਆ ਜਾਓ ਇੱਧਰ ਆ ਜਾਓ, ਇੱਥੇ ਬਹਿ ਜਾਓ।
ਇੱਥੇ ਬਹਿ ਜਾ ਤੂੰ। ਆਉਂਦਾ ਸਾਹਿਬ ਉਹਨਾਂ ਦਾ, NOOR ਉਹਨਾਂ ਦਾ ਫੋਨ?
ਹਾਂਜੀ ਦੀਦੀ ਆਉਂਦਾ ਉਹਨਾਂ ਦੇ।
ਹੋਰ ਤੁਸੀਂ ਸੁਣਾਓ, ਠੀਕ ਠਾਕ ਲਕਸ਼ ਹੋਣੀ? ਆਹ ਵਧੀਆ ਕੀਤਾ ਤੁਸੀਂ ਬਾਹਰ ਭੇਜ ਕੇ ਉਹਨਾਂ ਨੂੰ, ਹੈ ਹੁਣ ਤਾਂ ਵਧੀਆ ਕਮਾਈ ਆਉਣ ਡਈ ਉੱਥੋਂ।
ਹਾਂ ਨਹੀਂ, ਉਹ ਨਹੀਂ ਭਰਾਵਾ, ਕਾਹਦੇ ਬਾਹਰ ਭੇਜ ਦਿੱਤਾ ਨਾ, ਕੋਈ ਖਾਲ ਨਹੀਂ ਉਹ ਬਾਹਰ, ਕੋਈ ਕੰਮ ਕਾਰ ਨਹੀਂ ਹੈਗਾ ਉਹਨਾਂ ਕੋਲ। ਇੱਥੋਂ ਹੀ ਖਰਚਾ ਮੰਗਾਈ ਜਾਂਦੇ ਆ, ਫੀਸਾਂ ਭੇਜੀ ਜਾਓ ਬਸ।
ਕੀ ਗੱਲ, ਕੰਮ ਨਹੀਂ ਮਿਲਿਆ ਉੱਥੇ?
ਨਹੀਂ, ਕੋਈ ਕੰਮ ਨਹੀਂ। ਕਦੀ 2 ਦਿਨ ਕਿਤੇ ਲਾ ਲਏ, 10 ਦਿਨ ਕੋਈ ਕੰਮ ਨਹੀਂ ਮਿਲਿਆ, ਫਿਰ 2 ਦਿਨ ਕਿਤੇ ਲਾ ਲਏ, ਫਿਰ ਮਹੀਨਾ ਵਿਹਲੇ, ਨਾ ਕਿਸੇ ਫੈਕਟਰੀ 'ਚ ਨਾ ਕਿਸੇ ਹੋਰ ਥਾਂ 'ਤੇ, ਕੋਈ ਕੰਮ ਨਹੀਂ ਮਿਲਣ ਦਿਆ ਉਹਨਾਂ ਨੂੰ।
ਚਲੋ ਫਿਰ ਆਪਾਂ ਤੇ ਚੱਲੀਏ, ਦੁਕਾਨਾਂ ਬੰਦ ਹੋ ਜਾਣੀਆਂ, ਸ਼ਾਪਿੰਗ ਵੀ ਕਰਨੀ ਆ।
ਉਹ ਕਿਤੇ ਨਹੀਂ ਹੁੰਦੀਆਂ ਤੇਰੀਆਂ ਦੁਕਾਨਾਂ ਬੰਦ।
ਚਲੋ ਜਿਹੜੀ ਗੱਲ ਕਰਨਾ ਸੀ ਉਹ ਕਰੋ।
ਕੀ ਗੱਲ ਹੈ ਵੀਰ, ਕਿਹੜੀ ਗੱਲ ਕਰਨੀ ਦੱਸੋ?
ਉਹ ਗੱਲ ਕੋਈ ਨਹੀਂ, ਉਹ ਖਰਚਾ ਭੇਜਣਾ ਸੀ ਉਹਨੂੰ ਮੁੰਡੇ ਨੂੰ, ਫੀਸ ਭੇਜਣੀ ਸੀ। ਕੰਮ ਕਾਰ ਤੇ ਉਹਦਾ ਚੱਲਣ ਨਹੀਂ ਦਿਆ ਕੋਈ।
ਹੂੰ ਹੂੰ
ਫੋਨ ਆਇਆ ਸੀ, ਕਹਿੰਦਾ ਫੀਸ ਤਾਰਨੀ ਕਾਲਜ ਦੀ, ਥੋੜ੍ਹੇ ਪੈਸੇ ਭੇਜੋ।
ਅੱਛਾ,
ਤੇ ਮੇਰਾ ਤਾਂ ਤੈਨੂੰ ਪਤਾ ਹੀ ਆ, ਕੰਪਨੀ ਕਰਜ਼ੇ ਥੱਲੇ ਡੁੱਬ ਗਈ, ਕੰਮ ਕਾਰ ਖਤਮ ਹੋ ਗਿਆ, ਹੁਣ ਕੰਮ ਕਾਰ ਕੋਈ ਹੈ ਨਹੀਂ। ਤੇ ਜੋ ਹੈਗਾ ਸੀ ਵੇਚ ਵੱਟ ਕੇ ਤੇ ਬਾਹਰ ਭੇਜਤੇ ਨਿਆਣੇ।
ਹੁਣ ਹੈ ਹੀ ਕੁਛ ਨਹੀਂ, ਕਿੱਥੋਂ ਭੇਜੀਏ ਇਹਨਾਂ ਨੂੰ ਫੀਸਾਂ?
ਤੇ ਕੋਈ ਗੱਲ ਨਹੀਂ ਵੀਰ, ਤੂੰ ਇਹ ਕਿਹੜੀ ਗੱਲ ਕਰਨ ਡਿਆ ਵਾ? ਆਪਾਂ ਹੈਗੇ ਆ ਜੇ। ਕਿੰਨੀ ਫੀਸ ਦੇਣੀ? ਕੋਈ ਨਹੀਂ, ਆਪਾਂ ਕਰ ਲਾਂਗੇ। ਕਿੱਦਣ ਦੇਣੀ ਆ?
ਫੀਸ ਆ 2-4 ਦਿਨਾਂ ਤੱਕ ਦੇਣੀ ਆ।
ਤੇ ਕੋਈ ਗੱਲ ਨਹੀਂ, ਆਪਾਂ ਦੇ ਲਾਂਗੇ, ਕੋਈ ਚੱਕਰ ਨਹੀਂ ਆ, ਭੇਜ ਦਾਂਗੇ ਆਪਾਂ ਫੀਸ। ਇਹ ਕਿਹੜੀ ਗੱਲ ਕੀਤੀ ਤੁਸੀਂ?
ਚੱਲ ਵੈਸੇ ਤੇਰਾ ਵਧੀਆ ਹੋ ਗਿਆ ਹੁਣ, ਵਧੀਆ ਤੇਰਾ ਕੰਮ ਕਾਰ ਸੈੱਟ ਹੋ ਗਿਆ ਸਾਰਾ, ਨੌਕਰ ਚਾਕਰ ਰੱਖੇ ਆ, ਚਲੋ ਵਧੀਆ ਕੰਮ ਤੇਰਾ ਸੈੱਟ ਹੋ ਗਿਆ ਹੁਣ, ਬੱਚੇ ਵੀ ਚੱਲ ਵਧੀਆ ਨੌਕਰੀ ਤੇ ਲੱਗ ਗਏ ਆ।
ਮੇਰੇ ਸਭ ਕੁਛ ਉਹ ਕਰਨ ਵਾਲਾ ਉੱਤੇ ਬੈਠਾ, ਅਸੀਂ ਕੌਣ ਹੁੰਦੇ ਆ?
ਉਹ ਤੇ ਹੈ। ਹਾਂਜੀ।
ਨਹੀਂ ਤੇ ਉਹ ਵੀ ਦੇਣ ਸੀ।
ਹੂੰ।
ਨੌਕਰ ਚਾਕਰ ਵੀ ਪੁੱਤ ਹੋਣੇ ਰੱਖੇ ਆ। ਪਹਿਲਾਂ ਬਥੇਰੇ ਵਿਚਾਰੇ ਨੇ ਧੱਕੇ ਖਾਦੇ ਸੀ, ਉਹ ਥੋੜੀ ਬਹੁਤੀ ਦੀ ਭੈਣ ਨੇ ਮਦਦ ਕਰ ਦਿੱਤੀ ਤੇ ਇੱਥੋਂ ਤੱਕ ਉਹ ਵਿਚਾਰਾ ਪਹੁੰਚ ਗਿਆ। ਬੱਚੇ ਵੀ ਬੜੇ ਔਖੇ ਪੜ੍ਹਾਏ ਆ। ਚਲੋ ਜੇ ਔਖੇ ਪੜ੍ਹਾਏ ਹੀ ਨਾ, ਦੋਵਾਂ ਜੀਆਂ ਨੇ ਮਿਹਨਤ ਕੀਤੀ ਤੇ ਬੱਚੇ ਪੜ੍ਹ ਗਏ, ਤੇ ਅੱਜ ਪੜ੍ਹ ਲਿਖ ਕੇ ਤੇ ਕਿਸੇ ਕੰਮ ਤੇ ਲੱਗੇ ਵਧੀਆ, ਤੇ ਇਹਨਾਂ ਦਾ ਸੌਖਾ ਕੰਮ ਹੋ ਗਿਆ ਸਾਰਾ ਕੁਝ ਵਧੀਆ ਪਰਮਾਤਮਾ ਨੇ ਕਰ ਦਿੱਤਾ।
ਉਹ ਮੰਮੀ ਬੱਸ ਕਰੋ, ਤੁਸੀਂ ਕਿਹੜੀਆਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ ਜੇ ਹੁਣ ਦੱਸ? ਐਵੇਂ ਨਹੀਂ ਪੁਰਾਣੀਆਂ ਗੱਲਾਂ ਖੋਲੀ ਜਾਈਦੀਆਂ ਹੁੰਦੀਆਂ।
ਭਾਜੀ, ਅਸੀਂ ਤੇ ਤੁਹਾਡੀ ਮਦਦ ਕੀਤੀ ਨਹੀਂ, ਤੁਸੀਂ ਫਿਰ ਵੀ ਸਾਡੀ ਮਦਦ ਕਰਨ ਲਈ ਤਿਆਰ ਹੋ ਗਏ ਜੇ।
ਕੋਈ ਗੱਲ ਨਹੀਂ ਭਾਬੀ ਜੀ, ਇਹ ਪੈਸੇ ਮੈਂ ਕਿਤੇ ਲੈ ਜਾਣੇ ਪਏ ਆ ਆਪਣੇ ਕੋਲ ਤੇ ਤੁਹਾਡੇ ਕੰਮ ਆ ਜਾਣਗੇ, ਤੇ ਨਾਲੇ ਜਿਹੜਾ ਉਹ ਬਾਹਰ ਬੈਠਾ ਉਹਦੇ ਵੀ ਕੰਮ ਆ ਜਾਣਗੇ। ਤੁਸੀਂ ਟੈਨਸ਼ਨ ਨਾ ਲਓ, ਸਾਰੇ ਕੰਮ ਸਹੀ ਹੋ ਜਾਣੇ ਆ।
ਅਸੀਂ ਪਤਾ ਕਿੰਨੇ ਔਖੇ ਹੋ ਗਏ, ਹਰ ਇੱਕ ਚੀਜ਼ ਵੇਚ ਦਿੱਤੀ ਆ, ਵੇਚ ਕੇ ਤੇ ਲਕਸ਼ ਨੂੰ ਬਾਹਰ ਭੇਜਿਆ ਤੇ ਉਹ ਵੀ ਉੱਥੇ ਸੈੱਟ ਨਹੀਂ ਹੋਇਆ।
ਬਾਕੀ ਚਲੋ ਕੋਈ ਨਹੀਂ, ਹੁਣ ਜੋ ਕੁਝ ਹੋ ਗਿਆ ਉਹਦੇ ਬਾਰੇ ਨਾ ਸੋਚੋ ਇੰਨਾ ਤੁਸੀਂ। ਚੱਲ ਰਾਜ ਉੱਠ, ਤੂੰ ਰੋਟੀ ਪਾਣੀ ਤੇ ਬਣਾ, ਉੱਥੋਂ ਪਨੀਰ ਲਿਆਂਦਾ ਪਿਆ ਤੇ ਉਹ ਪਨੀਰ ਦੀ ਭੁਰਜੀ ਬਣਾ ਲਾ ਤੂੰ।
ਬਣਾ ਲਈ।
ਮਨਪ੍ਰੀਤ,
ਹਾਂਜੀ ਮੰਮੀ।
ਸਬਜ਼ੀ ਬਣੀ ਪਈ ਆ, ਫੁਲਕੇ ਲਾ ਦੇ।
ਮੰਮੀ, ਹੁਣ ਫੁਲਕੇ ਕੀ ਕਰਨੇ ਆ? ਅਸੀਂ ਤੇ ਬਾਹਰੋਂ ਖਾ ਆਏ ਤੇ ਤੁਹਾਡੀ ਰੋਟੀ ਬਣਾ ਗਈ ਸੀ ਮੈਂ।
ਉਹਨਾਂ ਕਮਲਪ੍ਰੀਤ ਉਹਨਾਂ ਖਾਣੀ ਆ ਨਾ।
ਮੰਮੀ, ਮੇਰੇ ਕੋਲ ਨਹੀਂ ਬਣਦੀ, ਤੁਹਾਨੂੰ ਪਤਾ ਮੈਂ ਥੱਕੀ ਆਈ ਆ, ਉਹ ਤੇ ਹਿੱਲਣ ਦਾ ਨਾਂ ਹੀ ਨਹੀਂ ਲੈਣ ਦੇ। ਮੇਰੇ ਕੋਲ ਨਹੀਂ ਬਣਦੇ ਫੁਲਕੇ।
ਕੀ ਸੋਚੀ ਪਈ ਆ?
ਕੋਈ ਤੇ ਸੋਚਣ ਡਿਆ ਦੀਦੀ।
ਕੁਛ ਨਹੀਂ ਸੋਚਣ।
ਚੱਲ ਜਾ ਬਣਾ ਰੋਟੀ ਪਾਣੀ ਬਣਾ, ਛੇਤੀ ਕਰ। ਕਿਸੇ ਚੀਜ਼ ਦੀ ਲੋੜ ਤਾਂ ਮੈਨੂੰ ਦੱਸ ਦੀ, ਲੈ ਮੈਂ। ਹੋਰ ਭਾਜੀ ਕੰਮ ਕਾਰ ਕਿੱਦਾਂ ਫਿਰ ਤੁਹਾਡਾ ਹੁਣ ਫਿਰ?
ਕੰਮ ਕਾਰ ਤੇ ਹੈ ਹੀ ਨਹੀਂ, ਕੰਮ ਕਾਰ ਤੋਂ ਵਿਹਲੇ ਬੈਠੇ ਆ। ਹੈ ਕੋਈ ਦੱਸ ਜੇ ਤੇਰੇ ਕੋਲ ਕੋਈ ਡਰਾਈਵਰ ਦੀ ਲੋੜ ਹੈ ਤੇ।
ਨਹੀਂ ਤੇ ਤੁਹਾਨੂੰ ਹੁਣ ਮੈਂ ਡਰਾਈਵਰ ਲਿਖਾਊਂਗਾ, ਦੱਸੋ ਪਹਿਲਾਂ।
ਚੱਲ ਕੋਈ ਨਹੀਂ, ਕਰਨਾ ਤੇ ਪੈਣਾ ਹੀ ਆ ਕੁਛ ਨਾ ਕੁਛ।
ਨਹੀਂ ਨਹੀਂ ਨਹੀਂ, ਕੋਈ ਨਹੀਂ ਹੈ, ਤੁਸੀਂ 2 ਕੁ ਦਿਨ ਦਿਓ ਮੈਨੂੰ, ਵਧੀਆ ਆਪਾਂ ਨੌਕਰੀ ਲੱਭ ਲੈਂਦੇ ਹਾਂ, ਇਹ 'ਚ ਕਿਹੜੀ ਗੱਲ ਹੈ। ਜੇ ਮੇਰੇ ਕੋਲ ਉੱਥੇ ਕੋਈ ਹੋਈ ਵੈਕੈਂਸੀ ਖਾਲੀ ਤਾਂ ਆਪਾਂ ਉੱਥੇ ਕਰ ਲਾਂਗੇ। ਨੌਕਰੀ ਨਾਕਰੀ ਨਾਲੋਂ ਤਾਂ ਮੈਂ ਕਹਿੰਦਾ ਆਪਣਾ ਕੰਮ ਕਰ ਲਈਏ।
ਹੁਣ ਉਹ ਅਮਨ ਸਲਾਹ ਦੇ ਗਈ ਸੀ ਉਦੋਂ ਵੀ ਰੈਸਟੋਰੈਂਟ ਦਾ ਕਰ ਲਾ, ਤੇ ਵੇਖੋ ਤੁਹਾਡੇ ਸਾਹਮਣੇ ਹੀ ਚੱਲ ਹੀ ਪਿਆ
ਹਾਂ, ਉਹ ਤੇ ਹੈ।
ਹਨਾ। ਤੇ ਕੋਈ ਨਹੀਂ, ਇਦਾਂ ਦਾ ਆਪਾਂ ਵੇਖ ਲੈਣਾ ਨਿੱਕਾ ਮੋਟਾ ਕੰਮ ਕਰ ਵੀ ਜਿਹੜਾ ਆਈ ਚਲਾਈ ਚੱਲੀ ਜਾਵੇ ਆਪਣੀ।
ਹੂੰ ਹੂੰ।
ਬਾਕੀ ਲਕਸ਼ ਸੈੱਟ ਹੋ ਗਿਆ ਤੇ ਆਪੇ ਸਾਰਾ ਕੁਝ ਸਹੀ ਹੋ ਜਾਣਾ।
ਉਹ ਤੇ ਜਦੋਂ ਟਾਈਮ ਆਊਗਾ ਉਦੋਂ ਹੋ ਹੀ ਜਾਣਾ।
ਹਾਂ, ਬਾਕੀ ਕੋਈ ਨਹੀਂ ਆ, ਟੈਨਸ਼ਨ ਨਾ ਲਓ ਤੁਸੀਂ, ਕੰਮ ਕਾਰ ਵੀ ਆਪਾਂ ਲੱਭ ਲੈਂਦੇ, ਕੋਈ ਨਹੀਂ।
ਚੱਲ ਠੀਕ ਹੈ।
ਮੈਂ ਵੇਖਦੀ ਹਾਂ ਰਾਜ ਕੀ ਕਰਨ ਦੇ।
ਠੀਕ ਵਾ ਬਈ। ਚਲੋ ਵੀਰ ਬੈਠੋ ਤੁਸੀਂ, ਮੈਂ ਦਹੀਂ ਫੜ ਕੇ ਲਿਆਵਾਂ ਹੈਂ।
ਠੀਕ ਹੈ।
ਹਾਂ ਦੱਸ, ਵੇਖਿਆ ਪੁੱਤ, ਮਾੜੇ ਚੰਗੇ ਦਿਨ ਬੰਦੇ ਤੇ ਆਉਂਦੇ ਆ, ਹਨਾ? ਤੇ ਉਹ ਦਿਨ ਯਾਦ ਕਰ ਜਦੋਂ ਤੇਰੇ ਕੋਲ ਇਹ ਪੈਸੇ ਮੰਗਣ ਗਿਆ ਸੀ ਤੇ ਤੂੰ ਕੀ ਕਿਹਾ ਸੀ।
ਉਹ ਤੇ ਮੰਮੀ ਹੈ, ਉਸ ਟਾਈਮ ਦੇ ਉੱਤੇ ਮੈਂ ਹੰਕਾਰਿਆ ਗਿਆ ਹਾਂ, ਨਾ ਮੈਨੂੰ ਕਿਸੇ ਨੇ ਸਮਝਾਇਆ।
ਤੇ ਚਲੋ ਕੋਈ ਨਹੀਂ ਆ, ਤੇਰੇ ਭਰਾ ਨੇ ਤੇਰੀ ਮਦਦ ਕਰ ਦਿੱਤੀ ਆ। ਤੂੰ ਤਾਂ ਨਹੀਂ ਕੀਤੀ, ਪਰ ਉਹਨੇ ਕਰ ਦਿੱਤੀ ਆ। ਉਹਨੇ ਨਹੀਂ ਸੋਚਿਆ ਕਿ ਮੇਰੇ ਕੋਲ ਪੈਸਾ ਹੈਗਾ ਤਾਂ ਮੈਂ ਨਹੀਂ ਮਦਦ ਕਰਨੀ। ਪਰ ਇਨਸਾਨ ਦੇ ਕੰਮ ਇਨਸਾਨ ਹੀ ਆਉਂਦਾ ਵਾ, ਪੈਸਾ ਨਹੀਂ ਆਉਂਦਾ। ਭੈਣ ਭਰਾ ਹੀ ਭੈਣ ਭਰਾ ਦੇ ਲਾਗੇ, ਭੈਣ ਭਰਾ ਦੇ ਲਾਗੇ ਲੱਗਦੇ ਆ, ਪੈਸਾ ਨਹੀਂ ਲਾਗੇ ਲੱਗਦਾ। ਪੈਸਾ ਅੱਜ ਤੇਰੇ ਕੋਲ ਵਾ, ਕੱਲ੍ਹ ਉਹਦੇ ਕੋਲ ਵਾ। ਪੈਸੇ ਦੀ ਕਿਹੜੀ ਗੱਲ ਆ? ਤਾਂ ਤਾਂ ਮੈਨੂੰ, ਮੈਂ ਉਹਦੀ ਮਦਦ ਕੀਤੀ ਤਾਂ ਤਾਂ ਮੈਨੂੰ ਵੀ ਘਰੋਂ ਕੱਢ ਦਿੱਤਾ ਵੀ ਤੂੰ ਉਹਦੀ ਮਦਦ ਕਿਉਂ ਕੀਤੀ ਆ। ਤੇ ਪਰ ਉਹਨੂੰ ਪਰਮਾਤਮਾ ਨੇ ਇੰਨਾ ਦੇ ਦਿੱਤਾ। ਦਿੰਦਾ ਪਰਮਾਤਮਾ ਹੀ ਆ, ਜਿਹੜਾ ਦੇ ਕੇ ਪਿੱਛੋਂ ਨਹੀਂ ਲਾਉਂਦਾ, ਬੰਦਾ ਨਹੀਂ ਕਿਸੇ ਨੂੰ ਦਿੰਦਾ। ਚਲੋ ਕੋਈ ਨਹੀਂ, ਤੇਰੇ ਭਰਾ ਨੇ ਤੇਰੀ ਬਾਂਹ ਫੜ ਲਈ ਆ, ਹੁਣ ਤੂੰ ਫਿਕਰ ਨਾ ਕਰ। ਔਖੇ ਸੌਖੇ ਦਿਨ ਆਉਂਦੇ ਹੀ ਆ, ਕਦੇ ਕਿਸੇ ਦੇ ਪਹਿਲੋਂ ਆ ਜਾਂਦੇ ਆ, ਕਿਸੇ ਦੇ ਬਾਅਦ ਚ ਆ ਜਾਂਦੇ ਆ। ਉਹਦੀ ਵੀ ਮਦਦ ਉਹਦੀ ਭੈਣ ਨੇ ਕੀਤੀ ਸੀ, ਮੈਂ ਅਮਨ ਨੇ। ਚੱਲ ਠੀਕ ਆ, ਮੇਰੀਆਂ ਗੱਲਾਂ ਨੂੰ ਦਿਲ ਤੇ ਨਾ ਲਾਈ, ਮੈਂ ਸਿਰਫ ਤੈਨੂੰ ਚੇਤੇ ਕਰਾਇਆ ਵਾ।
ਠੀਕ ਹੈ।
ਠੀਕ ਆ, ਚੱਲ ਠੀਕ ਆ, ਮੈਂ ਵੇਖਾਂ ਭਲਾ ਕੀ ਕਰਨੀ ਆ, ਬਣ ਗਈ ਰੋਟੀ?
ਵਾਕਈ ਮੰਮੀ ਨੇ ਸਹੀ ਕਿਹਾ, ਮੈਂ ਵੀ ਨਾ ਉਸ ਟਾਈਮ ਦੇ ਉੱਤੇ ਕੁਛ ਜ਼ਿਆਦਾ ਹੀ ਹੰਕਾਰਿਆ ਗਿਆ ਹਾਂ। ਮੈਂ ਤਾਂ ਕਦੀ ਨਹੀਂ ਇਹਨਾਂ ਦੀ ਮਦਦ ਕੀਤੀ, ਹਮੇਸ਼ਾ ਮਾੜਾ ਹੀ ਸੋਚਿਆ ਇਹਨਾਂ ਬਾਰੇ। ਪਰ ਚੰਗਾ ਹੈ ਮੇਰਾ ਛੋਟਾ ਭਰਾ, ਉਹਨੇ ਤੇ ਵੀ ਨਹੀਂ ਪੁੱਛਿਆ ਕਿ ਕਦੋਂ ਮੁੜੇਗਾ। ਬਸ ਇੱਕੋ ਗੱਲ ਕਹੀ, ਕੋਈ ਗੱਲ ਨਹੀਂ, ਜਿੰਨੇ ਹੋਣਗੇ ਦੇ ਦਿਆਂਗਾ।
ਰਾਜ, ਮੈਂ ਕਿੰਨਾ ਕੁਛ ਤੁਹਾਡੇ ਨਾਲ ਕੀਤਾ, ਮੰਮੀ ਨਾਲ ਵੀ ਕਿੰਨਾ ਕੁਛ ਕੀਤਾ। ਮੈਨੂੰ ਆਪਣੇ ਆਪ ਤੇ ਰੋਣ ਇੰਨਾ ਹੁੰਦਾ ਵਾ ਨਾ, ਇੰਨਾ ਮਨ ਇੰਨਾ ਦੁਖੀ ਹੁੰਦਾ ਨਾ, ਕੋਈ ਕਹਿਣ ਦੀ ਗੱਲ ਨਹੀਂ। ਮੈਂ ਕਿੰਨਾ ਕੁਛ ਇਹਨਾਂ ਨਾਲ ਕੀਤਾ ਤੇ ਇਹਨਾਂ ਨੇ ਫਿਰ ਵੀ ਸਾਡੀ ਮਦਦ ਕਰਨ ਲਈ ਤਿਆਰ ਹੋ ਗਏ।
ਚਲੋ ਕੋਈ ਨਹੀਂ ਦੀਦੀ, ਹੁਣ ਤੁਸੀਂ ਪੁਰਾਣੀਆਂ ਗੱਲਾਂ ਨੂੰ ਨਾ ਯਾਦ ਕਰੋ। ਹੁਣ ਸਾਰਾ ਕੁਝ ਨਾ ਨਾ ਦੀਦੀ, ਇਦਾਂ ਦੀ ਗੱਲ ਨਾ ਕਰੋ ਤੁਸੀਂ, ਮੇਰੇ ਸਿਰ ਤੇ ਪਾਪ ਚੜਾਉਣ ਡਏ ਜੇ ਇਦਾਂ ਕਹਿ ਕੇ ਤੁਸੀਂ।
ਮੈਨੂੰ ਮਾਫ ਕਰ ਦਿਓ ਮੈਨੂੰ।
ਅਰੇ ਤੂੰ ਉਹਦੇ ਕੋਲ ਮਾਫੀ ਮੰਗਣ ਡਈ ਆ? ਤੂੰ ਕਿਉਂ ਮਾਫੀ ਮੰਗਣ ਡਈ ਇਹਦੇ ਕੋਲ? ਉਹ ਤੇਰੀ ਛੋਟੀ ਭੈਣ ਆ।
ਮੰਮੀ, ਮੈਂ ਗਲਤ ਵੀ ਤੇ ਕਿੰਨਾ ਕੀਤਾ ਇਹਨਾਂ ਦੇ ਨਾਲ।
ਤੇ ਕੋਈ ਗੱਲ ਨਹੀਂ ਆ, ਇਹ ਕੋਈ ਪਤਾ ਨਹੀਂ ਹੁੰਦਾ ਕਿਹੋ ਜਿਹਾ ਟਾਈਮ ਕਿਸੇ ਤੇ ਆਉਂਦਾ ਵਾ।
ਤੁਹਾਡੇ ਨਾਲ ਵੀ ਕਿੰਨਾ ਕੁਛ ਕੀਤਾ ਮੈਂ ਤਾਂ ਤੁਹਾਡੇ ਕੋਲ, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ, ਐਵੇਂ ਨੀ ਮਾਫੀ ਮੰਗੀ ਜਾਈਦੀ ਹੁੰਦੀ।
ਮੈਂ ਤੇ ਆਪ ਦੀਦੀ ਨੂੰ ਕਹਿਣ ਡਈ, ਕੋਈ ਨਹੀਂ, ਜੋ ਕੁਝ ਪਿੱਛੇ ਹੋ ਗਿਆ ਤੇ ਹੁਣ ਆਪਾਂ ਗਾਂਹ ਤੋਂ ਥੋੜੀ ਉਹ ਗਲਤੀਆਂ ਕਰਨੀਆਂ।
ਉਹ ਗੱਲਾਂ ਤੇ ਮਿੱਟੀ ਪਾਓ, ਗਾਂਹ ਚੰਗੀਆਂ ਰਹੋ। ਤੁਹਾਡੀ ਸੋਭਾ ਹੋਵੇ ਵੀ ਤੁਹਾਨੂੰ ਕੋਈ ਲੋਕੀ ਕਹੇ ਵੀ ਵੇਖ ਭੈਣਾਂ ਭੈਣਾਂ ਬਣ ਕੇ ਰਹਿਣ ਡਈਆਂ।
ਹੁਣ ਗਾਂਹ ਆਪਾਂ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ ਨਾ।
ਕਿਸੇ ਨੂੰ ਪਤਾ ਨਾ ਲੱਗੇ ਵੀ ਦਰਾਣੀ ਜਠਾਣੀ ਆ ਕਿ ਭੈਣਾਂ ਭੈਣਾਂ ਵਾ।
ਦੀਦੀ, ਜਿਹੜੀ ਅਮੀਰੀ ਗਰੀਬੀ ਹੁੰਦੀ ਨਾ, ਇਹ ਪੈਸਿਆਂ ਨਾਲ ਨਹੀਂ ਹੁੰਦੀ। ਇੰਨਾ ਤੇ ਸਾਨੂੰ ਹੁਣ ਪਤਾ ਲੱਗ ਹੀ ਗਿਆ ਹੈ।
ਪਰ ਸਾਨੂੰ ਤੇ ਹੰਕਾਰ ਹੋ ਗਿਆ ਸੀ ਨਾ।
ਪੈਸਾ ਹੀ ਨਹੀਂ ਸਾਰਾ ਕੁਝ।
ਉਹ ਵੀ ਕਿਸੇ ਟਾਈਮ ਮੱਤ ਤੇ ਪੜਦਾ ਪੈ ਜਾਂਦਾ ਵਾ, ਕੋਈ ਗੱਲ ਨਹੀਂ।
ਚਲੋ ਤੁਹਾਨੂੰ ਇੰਨਾ ਹੀ ਟਾਈਮ ਰਹਿੰਦੇ ਸਮਝ ਆ ਗਈ ਹੈ ਨਾ, ਇੰਨਾ ਹੀ ਬੜਾ ਸਾਡੇ ਵਾਸਤੇ।
ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਣਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਚਲੋ ਕੋਈ ਨਹੀਂ, ਹੁਣ ਤੁਸੀਂ ਬਹੁਤ, ਮੈਂ ਤੁਹਾਡੇ ਵਾਸਤੇ ਗਰਮ ਗਰਮ ਰੋਟੀ ਲੈ ਕੇ ਆਉਣੀ, ਪਨੀਰ ਦੀ ਸਬਜ਼ੀ ਬਣਾਈ ਮੈਂ।
ਐਵੇਂ ਦਿਮਾਗ ਤੇ ਨਹੀਂ ਟੈਨਸ਼ਨ ਨਾ ਲਾ, ਮੁੜ ਕੇ ਬਿਮਾਰ ਹੋਏਂਗੀ ਟੈਨਸ਼ਨ ਲਾ ਕੇ।
ਵੀਰ ਕਿੱਧਰ ਸੋਚੀ ਪਏ, ਕੀ ਸੋਚੀ ਜਾਣ ਡਏ ਜੇ ਤੁਸੀਂ?
ਨਹੀਂ ਨਹੀਂ, ਕੁਛ ਨਹੀਂ
ਕੀ ਸੋਚਣ ਡਏ ਜੇ?
ਸੋਚਣਾ ਕੀ ਆ, ਬਸ ਤੂੰ ਨਾ ਮੈਨੂੰ ਮਾਫ ਕਰੀ।
ਮਾਫ ਕਰੀ, ਕੀ ਗੱਲ ਹੋ ਗਈ ਆ?
ਕੁਛ ਨਹੀਂ, ਮੈਂ ਨਾ ਜਦੋਂ ਮੇਰੇ ਕੋਲ ਨੌਕਰੀ ਸੀ, ਸਭ ਕੁਝ ਸੀ, ਤੇ ਮੇਰੇ 'ਚ ਨਾ ਬਸ ਇੱਕੋ ਗੱਲ ਸੀ ਕਿ ਮੈਂ ਚਾਹੁੰਦਾ ਸੀ ਕਿ ਜਿਹੜੇ ਮੇਰੇ ਬੱਚੇ ਨਾ ਤੇਰੇ ਬੱਚਿਆਂ ਨਾਲੋਂ ਜ਼ਿਆਦਾ ਪੜ੍ਹਨ ਲਿਖਣ, ਤੇ ਉਹ ਪੜ੍ਹ ਲਿਖ ਕੇ ਨਾ ਤੇ ਤੇਰੇ ਬੱਚਿਆਂ ਤੋਂ ਅੱਗੇ ਨਿਕਲਣ। ਮੈਂ ਨਹੀਂ ਸੀ ਚਾਹੁੰਦਾ ਕਿ ਤੇਰੇ ਬੱਚੇ ਕਦੀ ਵੀ ਅੱਗੇ ਨਿਕਲਣ। ਤੇ ਅੱਜ ਦੇਖ ਮੈਂ ਕਿੱਥੇ ਹਾਂ ਤੇ ਤੂੰ ਕਿੱਥੇ ਪਹੁੰਚ ਗਿਆ। ਮੈਂ ਤੇ ਤੈਨੂੰ ਕਦੀ ਘਰ ਆਏ ਨੂੰ ਇੱਜ਼ਤ ਨਹੀਂ ਸੀ ਦਿੱਤੀ, ਤੇ ਤੁਸੀਂ ਦੋਵਾਂ ਜੀਆਂ ਨੇ ਮੈਨੂੰ ਕਿੰਨੀ ਇੱਜ਼ਤ ਦਿੱਤੀ ਆ।
ਤੁਸੀਂ ਵੀਰ ਜੀ ਕਿਹੜੀਆਂ ਗੱਲਾਂ ਲੈ ਕੇ ਬੈਠੇ ਜੇ?
ਇੱਜ਼ਤ ਦੇਣੀ ਨੀ ਪੁੱਤ ਨੇ ਤੈਨੂੰ, ਇੱਜ਼ਤ ਦੇਣਾ ਦਾ ਫਰਜ਼ ਆ। ਤੂੰ ਵੱਡਾ ਵਾ, ਇਹ ਛੋਟਾ ਵਾ, ਤੇ ਵੱਡੇ ਭਰਾ ਨੂੰ ਇੱਜ਼ਤ ਨਹੀਂ ਦੇਣੀ ਤੇ ਕਿਹਨੂੰ ਦੇਣੀ ਆ?
ਮੈਂ ਵੀ ਉਹ ਗੱਲ ਕਹਿਣਾ, ਫੇਰ ਪੁਰਾਣੀਆਂ ਗੱਲਾਂ ਲੈ ਕੇ ਬੈਠੇ ਆ।
ਭਾਵੇਂ ਜਿੱਡਾ ਮਰਜ਼ੀ ਵੱਡਾ ਬੰਦਾ ਹੋ ਜੇ, ਰਹਿਣਾ ਤੇ ਇਹਨੇ ਛੋਟਾ ਹੀ ਆ ਤੇਰੇ ਤੋਂ। ਠੀਕ ਆ।
ਤੇ ਨਾਲੇ ਭੱਜੀਆਂ ਬਾਹਾਂ ਜਿਹੜੀਆਂ ਗੱਲ ਨੂੰ ਆਉਂਦੀਆਂ ਵਾਂ, ਭਰਾ ਭਰਾ ਹੀ ਹੁੰਦੇ ਆ।
ਹਾਂਜੀ, ਉਹ ਤੇ ਹੈ। ਮੰਮੀ, ਮੈਂ ਤੇ ਤੁਹਾਡਾ ਵੀ ਗੁਨਾਹਗਾਰ ਹਾਂ। ਹੈਂ, ਲੋਕ ਕਹਿੰਦੇ ਨੇ ਕਿ ਮਾਵਾਂ ਰੱਬ ਦੇ ਬਰਾਬਰ ਹੁੰਦੀਆਂ ਨੇ, ਤੇ ਮੈਂ ਤੇ ਆਪਣੇ ਰੱਬ ਨੂੰ ਹੀ ਘਰੋਂ ਬਾਹਰ ਕੱਢ ਦਿੱਤਾ ਹੈ। ਚਲੋ ਤੁਸੀਂ ਸਾਡੇ ਨਾਲ ਚੱਲੋ ਹੁਣ।
ਨਹੀਂ ਪੁੱਤ, ਮੈਂ ਹੁਣ ਉਧਰ ਨਹੀਂ ਜਾਣਾ। ਮੈਨੂੰ ਇੰਨਾ ਚਿਰ ਹੋ ਗਿਆ ਹੁਣ ਇੱਧਰ ਰਹਿਣ ਡਈ ਨੂੰ, ਤੇ ਜੇ ਮੈਂ ਉੱਧਰ ਗਈ ਤਾਂ ਐਵੇਂ ਇਹਨਾਂ ਨੂੰ ਬੁਰਾ ਲੱਗੂਗਾ।
ਲੈ ਮੰਮੀ, ਸਾਨੂੰ ਕਾਹਦਾ ਬੁਰਾ ਲੱਗਣਾ ਹੈ? ਤੁਸੀਂ ਇਦਾਂ ਕਰੋ ਵੀ ਤੁਸੀਂ 2-4 ਦਿਨ ਉੱਧਰ ਰਹਿ ਆਇਆ ਕਰਿਓ ਤੇ 2-4 ਦਿਨ ਤੁਸੀਂ ਦੋਵੇਂ ਜੀ ਸਾਡੇ ਵੱਲ ਰਹਿ ਪਿਆ ਕਰਿਓ। ਇਦਾਂ ਹੀ ਰਲ ਮਿਲ ਕੇ ਆਪਾਂ ਰਹਿ ਲੈਣਾ।
ਰਲ ਮਿਲ ਕੇ? ਆਪਾਂ ਰਲ ਮਿਲ ਕੇ ਕਿਉਂ ਇਸ ਤਰ੍ਹਾਂ ਰਹਿਣਾ?
ਮੇਰੀ ਗੱਲ ਸੁਣੋ, ਤੁਸੀਂ ਅਜੇ ਵੀ ਨਹੀਂ ਸੁਧਰੇ।
ਓਹੋ ਨਹੀਂ, ਤੁਸੀਂ ਸਮਝੇ ਨਹੀਂ ਗੱਲ ਨੂੰ। ਮੇਰੇ ਕਹਿਣ ਦਾ ਮਤਲਬ ਆ ਕਿ ਆਪਾਂ ਇੱਕ ਦੂਜੇ ਦੇ ਘਰ ਦੇ ਵਿੱਚ ਕਿਉਂ ਆਉਣ ਜਾਣ ਕਰਨਾ, ਆਪਾਂ ਇੱਕੋ ਵੱਡਾ ਸਾਰਾ ਘਰ ਬਣਾ ਕੇ ਉੱਥੇ ਕਿਉਂ ਨਹੀਂ ਰਹਿੰਦੇ? ਸਾਰਾ ਪਰਿਵਾਰ ਇੱਕੋ ਥਾਂ ਤੇ ਮਿਲ ਕੇ ਰਵਾਂਗੇ।
ਨਹੀਂ ਵੀਰ, ਗੱਲ ਤਾਂ ਬਹੁਤ ਵਧੀਆ, ਆਪਾਂ ਇਦਾਂ ਹੀ ਕਰਨਾ।
ਲੈ ਸੁੱਖ ਨਾਲ ਹੁਣ ਸਾਡੇ ਬੱਚੇ ਵੀ ਜਵਾਨ ਹੋ ਗਏ ਆ, ਰਲ ਮਿਲ ਕੇ ਵਿਆਹ ਕਰਾਂਗੇ, ਨਾਲੇ ਭੈਣਾਂ ਭੈਣਾਂ ਕੰਮ ਕਰਿਆ ਕਰਾਂਗੇ।
ਇਸੇ ਖੁਸ਼ੀ 'ਚ ਮੂੰਹ ਮਿੱਠਾ ਕਰੋ।
ਅਮੀਰ ਤੇ ਗਰੀਬ ਸਿਰਫ਼ ਸਮੇਂ ਦੀ ਖੇਡ ਨੇ। ਅੱਜ ਜਿਸ ਕੋਲ ਜ਼ਿਆਦਾ ਹੈ, ਕੱਲ੍ਹ ਉਹਦੇ ਕੋਲ ਘੱਟ ਵੀ ਹੋ ਸਕਦਾ। ਸਮੇਂ ਬਦਲ ਜਾਂਦਾ, ਪਰ ਰਿਸ਼ਤੇ ਉਹੀ ਰਹਿੰਦੇ ਨੇ, ਜੇ ਅਸੀਂ ਉਹਨਾਂ ਰਿਸ਼ਤਿਆਂ ਦੀ ਕਦਰ ਕਰੀਏ ਤੇ।